ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਏ ਜਾਂਦੇ ਨੇ। ਗੱਲ ਕਰੀਏ ਜਲੰਧਰ ਦੇ ਵਿੱਚ ਵੀ ਜੋ ਬਾਰਾਂ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾ ਰਿਹਾ, ਉਹਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਤੁਸੀਂ ਦੇਖ ਰਹੇ ਹੋ ਫੁੱਲਾਂ ਨਾਲ ਸਜੀ ਹੋਈ ਬਾਬਾ ਜੀ ਦੀ ਪਾਲਕੀ। ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਸਵੇਰੇ ਦਸ ਵਜੇ ਗੋਬਿੰਦਗੜ੍ਹ ਮਹੱਲੇ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਬ- ਬਾਜ਼ਾਰਾਂ ਤੋਂ ਹੁੰਦੇ ਹੋਏ ਸਮਾਪਤੀ ਇਹ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤੀ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਜੋ ਹੈ ਪਾਲਕੀ ਸਾਹਿਬ ਹੈ, ਕੱਲ੍ਹ ਦੇ ਸਵੇਰ ਤੋਂ ਕਿਹੜੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਾਏਗੀ, ਮਹੱਲੇ ਸ਼ਹਿਰਾਂ ਦੇ ਵਿੱਚ ਹੁੰਦੇ ਹੋਏ, ਬਾਜ਼ਾਰਾਂ 'ਚ ਹੁੰਦੇ ਹੋਏ ਸਮਾਪਤ ਗੁਰੂ ਨਾਨਕ ਅਹ ਜੋ ਹੈ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤ ਹੋਏਗੀ। ਤੁਸੀਂ ਦੇਖ ਰਹੇ ਹੋ ਸੇਵਾਦਾਰਾਂ ਵੱਲੋਂ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ, ਅ, ਅਤੀ ਸੁੰਦਰ ਕਿਹੜੀ ਲਾਈਟਾਂ ਲੱਗੀਆਂ ਹੋਈਆਂ। ਜੋ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਜਲੰਧਰ ਦੇ ਗੁਰਦੁਆਰਾ ਦੀਵਾਨ ਸਥਾਨ ਤੋਂ ਕਿਹੜਾ ਨਗਰ ਕੀਰਤਨ ਸਜਾਇਆ ਜਾਂਦਾ ਹੈ ਤੇ ਉਹਦੇ ਸੰਬੰਧ ਵਿੱਚ ਕਿਹੜੀਆਂ ਤਿਆਰੀਆਂ ਅਨ- ਮੁਕੰਮਲ ਹੋ ਚੁੱਕੀਆਂ। ਗੱਲ ਕਰੀਏ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਕਿਹੜਾ ਮਿਲਿਆ। ਇਸ ਬਾਰੇ ਸਾਡੇ ਨਾਲ ਗੁਰਦੁਆਰੇ ਦੇ ਜੋ ਸੇਵਾ ਮੁਖੀ ਹੈ ਗੁਰਮੀਤ ਜੀ, ਆਪਾਂ ਗੱਲਬਾਤ ਕਰਦੇ ਹਾਂ। ਵਾਹਿ- ਅ, ਗੁਰਮੀਤ ਜੀ, ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ jagbani.
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਫੁੱਲਾਂ ਨਾਲ ਸਜੀ ਹੋਈ ਪਾਲਕੀ ਸੇਵਾਦਾਰਾਂ ਵੱਲੋਂ ਕਿਹੜੀ ਹੈ ਇਹ ਸੁੰਦਰ ਅਤੀ ਸੁੰਦਰ ਜਿਹੜੀ ਹੈ ਸਜਾਈ ਗਈ ਹੈ। ਕੱਲ੍ਹ ਤੋਂ ਸਵੇਰ ਤੋਂ ਕਿਹੜੇ ਨਗਰ ਕੀਰਤਨ ਸਜਾਏ ਜਾਣਗੇ।
ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਅਸਥਾਨ ਸੈਂਟਰਲ ਟਾਊਨ ਵੱਲੋਂ ਆਪ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ, ਸਿੰਘ ਸਭਾਵਾਂ ਦੇ ਸਹਿਯੋਗ ਦੇ ਨਾਲ ਜੋ ਨਗਰ ਕੀਰਤਨ ਸਜਾਏ ਜਾਂਦੇ ਹਨ, ਉਹ ਕੱਲ੍ਹ ਸਵੇਰੇ ਦਸ ਵਜੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੁਹੱਲਾ ਗੋਬਿੰਦਗੜ੍ਹ ਤੋਂ ਆਰੰਭ ਹੋਣਗੇ ਔਰ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੇ ਰੂਟ ਤੋਂ, ਪੁਰਾਤਨ ਰੂਟ ਹੈ ਜੋ, ਉੱਥੋਂ ਸ਼ਾਮ ਨੂੰ ਕਰੀਬ ਅੱਠ ਸਾਢੇ ਅੱਠ ਵਜੇ ਗੁਰਦੁਆਰਾ ਦੀਵਾਨ ਅਸਥਾਨ ਵਿਖੇ ਸਮਾਪਤ ਹੋਣਗੇ। ਇਸ ਮੌਕੇ ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਜਿੰਨਾ ਸਮਾਂ ਵੀ ਕੱਢ ਸਕਦੇ ਹੋ, ਪਾਲਕੀ ਸਾਹਿਬ ਦੇ ਪਿੱਛੇ ਕੀਰਤਨ ਹੋਣਾ ਹੈ। ਕੀਰਤਨ ਵਾਲੀ ਗੱਡੀ ਦੇ ਨਾਲ ਗੁਰੂ ਜਸ ਗਾਇਨ ਕਰਦੇ ਹੋਏ ਚੱਲ ਕੇ ਆਪਣਾ ਜੀਵਨ ਸਫਲਾ ਕਰੋ। ਔਰ ਜਿਹੜੇ ਨਾਲ ਅਸੀਂ ਚਾਰ ਪੰਜ ਪ੍ਰੋਜੈਕਟ ਇਸ ਤਰ੍ਹਾਂ ਦੇ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਦੇ ਵਿੱਚ ਜੋ ਗੁਰੂ ਸਾਹਿਬ ਦੇ ਜੀਵਨ ਨੂੰ, ਜੀਵਨੀਆਂ ਨੂੰ ਦਰਸਾਉਂਦੀਆਂ ਚੀਜ਼ਾਂ ਨੇ ਔਰ ਜੋ ਸਮਾਜ ਨੂੰ ਸੇਧ ਦੇਣ ਵਾਲੇ ਕਈ ਸਲੋਗਨ ਨੇ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਇਸ ਵਾਰ ਦੇਖਿਆ ਜਾ ਰਿਹਾ ਹਰ ਸਾਲ ਬੱਚੇ, ਸਕੂਲ ਦੇ ਬੱਚੇ ਵੀ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਂਦੇ ਨੇ, ਰੂ- ਅ, ਸੇਵਾ ਕਰਦੇ ਜਾਂਦੇ ਨੇ।
ਹਾਂਜੀ, ਕਰੀਬ ਅਸੀਂ ਪੱਚੀ ਤੋਂ ਤੀਹ ਸਕੂਲਜ਼ ਨੂੰ ਅਸੀਂ ਸੱਦਾ ਪੱਤਰ ਦਿੱਤਾ ਔਰ ਕਾਫੀ ਸਕੂਲ ਨਗਰ ਕੀਰਤਨ ਦੇ ਵਿੱਚ ਪਹੁੰਚ ਰਹੇ ਹਨ। ਕਈ ਬੈਂਡ ਬੈਂਡ ਦੇ ਨਾਲ ਪਹੁੰਚ ਰਹੇ ਹਨ, ਕਈ ਕਿਸੇ ਤਰ੍ਹਾਂ ਵੀ ਆਪਣੇ।
ਕੀਰਤਨ ਕਰਦੇ ਹਾਂ ਜਾਂ ਗੱਤਕਾ ਖੇਡਦੇ ਹਾਂ, ਇਹ ਸਾਰੇ ਸਕੂਲ ਵੀ ਨਾਲ ਪਹੁੰਚ ਰਹੇ ਹਨ।
ਗੱਲ ਕਰੀਏ ਪ੍ਰਸ਼ਾਸਨ ਵੱਲੋਂ, ਤੁਹਾਡੇ ਨਾਲ ਪ੍ਰਸ਼ਾਸਨ ਦੀ ਵੀ ਮੀਟਿੰਗ ਹੁੰਦੀ ਹੈ। ਜਲੰਧਰ ਦੇ ਨਗਰ ਨਿਗਮ ਦੀ ਗੱਲ ਕਰੀਏ, ਭਾਵੇਂ ਪੰਜਾਬ ਪੁਲਿਸ ਦੀ ਕਰੀਏ, ਭਾਵੇਂ ਸਿਵਲ ਪ੍ਰਸ਼ਾਸਨ ਦੀ ਗੱਲ ਕਰੀਏ, ਕਿੱਦਾਂ ਦਾ ਇਸ ਵਾਰ ਕਿਹੜਾ ਸਹਿਯੋਗ?
ਜਿਹੜਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਕੰਮ ਤਾਂ ਸਵੇਰੇ ਨਗਰ ਕੀਰਤਨ ਵੇਲੇ ਹੀ ਦਿਸੇਗਾ ਜੀ, ਜਦੋਂ ਰੂਟ ਦੇ ਵਿੱਚ ਅਸੀਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਉਹ ਠੀਕ ਹੋ ਜਾਣਗੀਆਂ। ਨਿਗਮ ਪ੍ਰਸ਼ਾਸਨ ਦਾ ਕੰਮ ਹੁਣ ਵੀ ਸਾਡੇ ਬੱਚੇ ਰੂਟ 'ਤੇ ਨੇ, ਉਹ ਜਿਹੜਾ ਚੈੱਕ ਕਰਦੇ ਪਏ ਆ। ਥੋੜ੍ਹੀਆਂ ਸ਼ਹਿਰ ਦੇ ਵਿੱਚ ਪ੍ਰੋਬਲਮਸ ਹੈ। ਹੁਣੇ ਮੇਰੀ assistant joint commissioner joint commissioner ਸਾਹਿਬ ਨਾਲ ਗੱਲ ਹੋਈ ਹੈ, ਮੈਂ ਕਮਿਸ਼ਨਰ ਸਾਹਿਬ ਨੂੰ ਵੀ ਉਹ ਫੋਟੋਜ਼ ਪਾਈਆਂ ਔਰ ਆਸ ਹੈ ਕਿ ਇਹ ਰਾਤੋਂ ਰਾਤ ਜਾਂ ਸਵੇਰ ਤੱਕ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ।
ਗੱਲ ਕਰੀਏ ਨਗਰ ਕੀਰਤਨ, ਦੂਰੋਂ ਦੂਰੋਂ ਸੰਗਤਾਂ ਕਿਹੜੀਆਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ।
ਹਾਂਜੀ, ਗੁਰੂ ਸਾਹਿਬ ਦੀ ਮਿਹਰ ਹੈ ਜੀ, ਸ਼ਹਿਰ ਦੀਆਂ, ਇਲਾਕੇ ਦੀਆਂ ਸੰਗਤਾਂ ਦਾ ਜਿੱਥੇ ਜਾਂਦੀਆਂ ਹਨ ਔਰ ਹਰ ਧਰਮ ਦੀਆਂ ਸੰਗਤਾਂ, ਸਾਰੇ ਧਰਮਾਂ ਵੱਲੋਂ ਲੰਗਰ ਵੀ ਲਵਾਏ ਲਗਾਏ ਜਾਂਦੇ ਹਨ ਔਰ ਸਤਿਕਾਰ ਵੀ ਕੀਤਾ ਜਾਂਦਾ ਹੈ। ਔਰ ਕਰੀਬ ਡੇਢ ਤੋਂ ਦੋ ਲੱਖ ਦੀ ਸੰਗਤ ਜਿਹੜੀ ਹੈ ਉਹ ਨਗਰ ਕੀਰਤਨ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੱਥਾ ਟੇਕਦੀ ਹੈ। ਨਾਲ ਨਾਲ ਜਿੰਨੀ ਸੰਗਤ ਜਿੰਨਾ ਜਿੰਨਾ ਸਮਾਂ ਕੱਢ ਕੇ ਨਾਲ ਚੱਲਦੀ ਹੈ, ਗੁਰੂ ਜਸ ਗਾਇਨ ਕਰਦੀ ਹੈ, ਆਪਣਾ ਜੀਵਨ ਸਫਲਾ ਕਰਦੀ ਹੈ।
ਤੁਸੀਂ ਦੇਖਿਆ ਸੀ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇੱਕ ਤੁਹਾਨੂੰ ਤਸਵੀਰਾਂ ਫਿਰ ਤੋਂ ਦਿਖਾ ਰਿਹਾ, ਅ, ਪ- ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ। ਕੱਲ ਜੋ ਹੈ ਨਗਰ ਕੀਰਤਨ ਜਲੰਧਰ ਦੇ ਵਿੱਚ ਸਜਾਏ ਜਾ ਰਹੇ ਨੇ। ਸਵੇਰ ਗਿਆਰਾਂ ਵਜੇ ਗੋਬਿੰਦਗੜ੍ਹ ਮਹੱਲੇ ਤੋਂ ਸਟਾਰਟ ਹੋਏਗਾ ਤੇ ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਗੁਰਦੁਆਰਾ ਦੀਵਾਨ ਸਥਾਨ ਦੇ ਵਿੱਚ ਸਮਾਪਤੀ ਕੀਤੀ ਜਾਏਗੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਹੈ ਨਗਰ ਕੀਰਤਨ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜਾ ਅ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਉੱਥੇ ਹੀ ਅੱਜ ਜਲੰਧਰ ਦੇ ਨਗਰ ਕੀਰਤਨ ਜੋ ਹੈ ਕੱਲ ਤੋਂ ਸਜਾਏ ਜਾਣਗੇ ਤੇ ਉੱਥੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।